ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਗੁਰਦਾਸਪੁਰ ਦੇ ਬਹਿਰਾਮਪੁਰ ਰੋਡ ਤੇ। ਸੋ ਗੁਰਦਾਸਪੁਰ ਦੇ ਬਹਿਰਾਮਪੁਰ ਰੋਡ ਤੇ ਪਹੁੰਚਣ ਦਾ ਸਾਡਾ ਇੱਕ ਕਾਰਨ ਸੀ ਜੀ। ਤੁਸੀਂ ਯਕੀਨ ਮੰਨਿਓ ਵੀ ਅੱਜ ਜਿਹੜਾ ਦੌਰ ਚੱਲਦਾ ਪਿਆ ਨਾ ਜੀ, ਅੱਜ ਜਿਹੜਾ ਸਮਾਂ ਜਾ ਰਿਹਾ ਵਾ, ਇਹਦੇ ਵਿੱਚ ਡਿਜੀਟਲ ਤਰੀਕੇ ਨਾਲ ਜਿਹੜੀਆਂ ਵਾ ਜੀ ਠੱਗੀਆਂ ਜਿਹੜੀਆਂ ਬੇਸ਼ੁਮਾਰ ਮਾਰੀਆਂ ਜਾ ਰਹੀਆਂ ਵਾ ਜੀ। ਸੋ ਸਾਡੇ ਗੁਰਦਾਸਪੁਰ ਵਿੱਚ ਵੀ ਕਈ ਲੋਕਾਂ ਨੂੰ ਜਿਹੜਾ ਵਾ ਠੱਗਾਂ ਨੇ ਆਪਣਾ ਸ਼ਿਕਾਰ ਬਣਾ ਲਿਆ ਵਾ ਜੀ। ਸੋ ਅੱਜ ਵੀ ਇੱਕ ਪਰਿਵਾਰ ਜਿਹੜਾ ਵਾ ਜੀ, ਉਹਨਾਂ ਨਾਲ ਤੁਹਾਡੀ ਗੱਲਬਾਤ ਕਰਾਉਂਦੇ ਹਾਂ। ਉਹਨਾਂ ਨੂੰ ਵੀ ਜਿਹੜਾ ਵਾ ਜੀ ਠੱਗਾਂ ਨੇ ਆਪਣਾ ਸ਼ਿਕਾਰ ਕੀਤਾ ਵਾ। ਔਰ ਤੁਸੀਂ ਯਕੀਨ ਮੰਨਿਓ ਵੀ ਇਹ ਪਰਿਵਾਰ ਅੱਗੇ ਆਇਆ ਔਰ ਕਹਿੰਦਾ ਵੀ ਅਸੀਂ ਇੱਕ ਮੈਸੇਜ ਦੇਣਾ ਜ਼ਰੂਰ ਆ, ਚਲੋ ਜਿਹੜੀ ਠੱਗੀ ਵੱਜੀ ਉਹ ਤਾਂ ਵੱਜ ਗਈ, ਪਰ ਅਸੀਂ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਅਗਾਂਹ ਕਿਸੇ ਨਾਲ ਠੱਗੀ ਨਾ ਵੱਜੇ। ਸੋ ਬੜੀ ਵਧੀਆ ਗੱਲ ਹੈ ਜੀ, ਚੰਗੀ ਸੋਚ ਇਹਨਾਂ ਦੀ, ਇਸ ਪਰਿਵਾਰ ਦੀ, ਜਿਹੜਾ ਇਹ ਹਰੇਕ ਜਿਹੜਾ ਪਰਿਵਾਰ ਤੱਕ ਮੈਸੇਜ ਪਹੁੰਚਾਉਣਾ ਚਾਹੁੰਦੇ ਆ। ਸੋ ਮੈਂ ਇੱਥੇ ਬੇਨਤੀ ਕਰਾਂਗਾ ਪ੍ਰਸ਼ਾਸਨ ਨੂੰ ਵੀ, ਖਾਸ ਕਰਕੇ ਐਸਐਸਪੀ ਗੁਰਦਾਸਪੁਰ ਨੂੰ ਬੇਨਤੀ ਕਰਾਂਗਾ ਵੀ ਇਹਨਾਂ ਠੱਗਾਂ, ਜਿਹੜੇ ਠੱਗ ਨੇ, ਜਿਹੜੇ ਕੰਮ ਕਰਦੇ ਨੇ ਡਿਜੀਟਲ ਤਰੀਕੇ ਨਾਲ, ਜਿਹੜੇ ਠੱਗੀਆਂ ਮਾਰਦੇ ਆ, ਇਹਨਾਂ ਦੇ ਕਿਤੇ ਨਾ ਕਿਤੇ ਸਕੰਜਾ ਕੱਸਿਆ ਜਾਵੇ ਜੀ, ਕਿਉਂਕਿ ਬਹੁਤ ਮਾੜੇ ਹਾਲਾਤ ਆ ਜੀ ਇਹਨਾਂ ਨੇ ਕਰਤੇ ਆ। ਔਰ ਤਕਰੀਬਨ ਜਿਹੜੇ ਆ ਜੀ ਇਹ ਗੁਰਦਾਸਪੁਰ ਦੇ ਪਰਿਵਾਰਾਂ ਨੂੰ ਜਿਹੜਾ ਵਾ ਜੀ ਆਪਣਾ ਸ਼ਿਕਾਰ ਬਣਾਉਂਦੇ ਨੇ। ਸੋ ਭੈਣ ਜੀ ਨਾਲ ਨੇ ਸਾਡੇ, ਗੱਲਬਾਤ ਕਰ ਲੈਣੇ ਵੀ ਕਿਸ ਤਰੀਕੇ ਨਾਲ ਠੱਗੀ ਜਿਹੜੀ ਮਾਰੀ ਗਈ। ਭੈਣ ਜੀ, ਕਿਸ ਤਰੀਕੇ ਨਾਲ ਠੱਗੀ ਤੁਹਾਡੇ ਨਾਲ ਮਾਰੀ?
ਨਮਸਤੇ ਸਰ।
ਨਮਸਤੇ ਜੀ।
ਸਰ, ਫੋਨ ਆਇਆ ਸੀ ਮੈਨੂੰ।
ਜੀ।
ਕਹਿੰਦਾ ਜੀ ਤੁਹਾਡੇ ਹਸਬੈਂਡ ਨੇ ਕਿਹਾ ਜੀ ਤੁਹਾਡੇ ਪੈਸੇ ਪਾਣੇ ਆ ਗੂਗਲ 'ਚ।
ਓਕੇ।
ਤਾਂ ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਆਪਣੇ ਹਸਬੈਂਡ ਨਾਲ ਗੱਲ ਕਰਦੀ ਹਾਂ। ਤਾਂ ਉਹਨਾਂ ਨੇ ਕਿਹਾ ਜੀ ਨਹੀਂ, ਮੇਰੀ ਉਹਨਾਂ ਨਾਲ ਗੱਲ ਹੋ ਗਈ ਦੀ ਹੈ।
ਠੀਕ ਹੈ।
ਤਾਂ ਉਹਨਾਂ ਨੇ ਕਿਹਾ ਇਸੇ ਖਾਤੇ 'ਚ? ਮੈਂ ਕਿਹਾ ਹਾਂਜੀ, ਇਸੇ ਨੰਬਰ 'ਚ ਪਾ ਦਿਓ। ਤਾਂ ਉਹਨਾਂ ਨੇ ਪਹਿਲੇ 10 ਰੁਪਏ ਕੀਤੇ, ਫਿਰ ਉਹਨਾਂ ਨੇ 5000 ਕੀਤਾ, ਫਿਰ ਉਹਨਾਂ ਨੇ 2000 ਕਰਨਾ ਸੀ, ਉਹਨਾਂ ਕੋਲ ਜ਼ੀਰੋ ਇੱਕ ਫਾਲਤੂ ਲੱਗ ਗਈ। ਤਾਂ ਉਹ ਕਹਿਣ ਲੱਗੇ, ਮੈਡਮ ਜੀ ਹਾਏ ਸੋਰੀ, ਮੇਰੇ ਕੋਲ ਨਾ 20,000 ਪੈ ਗਏ।
ਅੱਛਾ ਜੀ।
ਤਾਂ ਫਿਰ ਉਹਨਾਂ ਨੇ ਕਿਹਾ ਜੀ ਮੁੜ ਕੇ ਮੈਂ ਤੁਹਾਨੂੰ ਸਕੈਨਰ ਭੇਜਣ ਲੱਗਾ ਤੇ ਇਹਨਾਂ 'ਚ ਤੁਸੀਂ ਵਾਪਸ ਕਰ ਦਿਓ। ਤਾਂ ਮੈਂ ਉਹਨਾਂ ਨੂੰ ਕਿਹਾ ਵੀ, ਮੈਂ ਕਿਹਾ ਸਰ ਮੈਨੂੰ ਨਹੀਂ ਆਉਂਦੇ ਕਰਨੇ, ਮੇਰਾ ਬੇਟਾ ਆਏਗਾ ਉਹ ਕਰ ਦੇਗਾ।
ਬਿਲਕੁਲ ਬਿਲਕੁਲ।
ਤਾਂ ਮੈਨੂੰ ਆਉਂਦਾ ਨਹੀਂ ਚਲਾਉਣਾ, ਤਾਂ ਬਹੁਤੀ ਗੱਲ ਹੈ ਤਾਂ ਮੈਂ ਸਵੇਰੇ ਤੁਹਾਨੂੰ ਕੈਸ਼ ਫੜਾ ਦਾਂਗੀ।
ਬਿਲਕੁਲ ਠੀਕ।
ਜਿੱਥੇ ਤੁਸੀਂ ਕਹੋਗੇ। ਤੇ ਉਹ ਨਹੀਂ ਮੰਨੇ, ਬੜਾ ਜ਼ੋਰ ਲਾਇਆ। ਤਾਂ ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਦੇਖਦੀ ਹਾਂ ਹੁਣ ਜਾ ਕੇ ਕਢਵਾ ਕੇ ਤੁਹਾਨੂੰ ਮੈਂ ਸਰ ਦੇ ਦਾਂਗੀ। ਤੇ ਫਿਰ ਮੈਂ ਨਾ ਸਾਹਮਣੇ ਗੁਆਂਢੀਆਂ ਦੇ ਬੇਟੇ ਕੋਲ ਗਈ ਤਾਂ ਉਹਨਾਂ ਨੇ ਜੀ ਉਹਨਾਂ ਨੇ ਕਰਕੇ ਥੋੜ੍ਹੇ ਥੋੜ੍ਹੇ ਕੀਤੇ। ਪਹਿਲੇ 10 ਕੀਤਾ, ਨਹੀਂ ਹੋਇਆ। ਫਿਰ ਅਸੀਂ 5 ਕੀਤਾ, ਉਹ ਵੀ ਨਹੀਂ ਹੋਇਆ। ਤੇ ਜਦੋਂ ਥੋੜ੍ਹੇ ਕੀਤੇ ਤਾਂ ਉਹ ਹੋ ਗਏ।
ਅੱਛਾ ਜੀ।
ਹਾਂਜੀ।
ਮਤਲਬ ਵੱਡੀ ਰਕਮ ਕਰਦੇ ਸੀ, ਨਹੀਂ ਸੀ ਜਾਂਦੀ।
ਵੱਡੀ ਉਹ ਨਹੀਂ ਹੁੰਦੀ ਸੀ ਤੇ ਖਾਤੇ 'ਚ ਥੋੜ੍ਹੇ ਸੀ ਪੈਸੇ।
ਉਹ ਨਹੀਂ ਸੀ ਜਾ ਰਹੀ। ਓਕੇ ਓਕੇ ਓਕੇ। ਨਹੀਂ, ਇਹ ਕਿਸ ਤਰੀਕੇ ਨਾਲ ਤੁਹਾਨੂੰ ਕਿੰਨੇ ਕੁ ਵਜੇ ਫੋਨ ਆਇਆ ਤੁਹਾਨੂੰ ਇਹ?
ਫੋਨ 6:30 ਵਜੇ ਆਇਆ।
ਸ਼ਾਮ ਨੂੰ?
ਹਾਂਜੀ।
ਸ਼ਾਮ ਨੂੰ 6:30। ਤੇ ਸਟਾਰਟਿੰਗ ਤੁਹਾਡੇ ਨਾਲ ਕੀ ਗੱਲ ਕੀਤੀ ਉਹਨਾਂ ਨੇ?
ਸਟਾਰਟਿੰਗ ਇਹੀ ਗੱਲ ਕੀਤੀ ਸੀ, ਸਰ, ਹੈਲੋ ਮੈਡਮ। ਮੈਂ ਕਿਹਾ ਹਾਂਜੀ ਨਮਸਤੇ ਸਰ। ਕਹਿੰਦਾ ਤੁਹਾਡੇ ਹਸਬੈਂਡ ਦਾ ਨਾ ਮੇਰੇ ਨਾਲ ਮੁਲਾਕਾਤ ਹੋਈ ਹੈ ਜੀ, ਉਹਨਾਂ ਨੇ ਕਿਹਾ ਜੀ ਤੁਹਾਡੇ ਖਾਤੇ 'ਚ 7000 ਰੁਪਇਆ ਪਾਉਣਾ।
ਠੀਕ ਹੈ।
ਤੇ ਮੈਂ ਕੋਈ ਨਹੀਂ, ਮੈਂ ਆਪਣੇ ਹਸਬੈਂਡ ਨੂੰ ਨਾ ਪਹਿਲਾਂ ਗੱਲ ਕਰ ਲਾਂ।
ਬਿਲਕੁਲ, ਬਿਲਕੁਲ।
ਫਿਰ ਮੈਂ ਤੁਹਾਨੂੰ ਸਰ ਦੱਸਾਂਗੀ। ਕਹਿੰਦਾ ਨਹੀਂ, ਤੁਹਾਡੇ ਹਸਬੈਂਡ ਦਾ ਨਾਮ ਸੁਸ਼ੀਲ ਕੁਮਾਰ ਆ, ਉਹਨਾਂ ਨਾਲ ਮੇਰੀ ਗੱਲ ਹੋ ਗਈ ਦੀ ਹੈ।
ਮਤਲਬ ਵੀ ਗੱਲ ਕਰਨ ਦਾ ਤੁਹਾਨੂੰ ਮੌਕਾ ਨਹੀਂ ਦਿੱਤਾ ਉਹਨਾਂ ਨੇ?
ਨਹੀਂ।
ਹੈ ਨਾ ਵੀ ਤੁਸੀਂ ਗੱਲ ਕਰ ਲਓ ਆਪਣੇ ਪਤੀ ਨਾਲ।
ਨਹੀਂ।
ਉਸ ਤੋਂ ਬਾਅਦ?
ਉਸ ਤੋਂ ਬਾਅਦ ਜੀ ਕਹਿੰਦੇ ਨਹੀਂ ਮੈਡਮ ਹੋ ਗਈ ਜੀ, ਤੁਸੀਂ ਟੈਨਸ਼ਨ ਨਾ ਲਓ, ਤੇ ਤੁਹਾਡੇ ਮਤਲਬ ਪੈਸੇ ਪਾ ਦਿੰਦੇ ਆ, ਤੇ ਤੁਸੀਂ ਨੰਬਰ ਦੱਸੋ। ਮੈਂ ਕਿਹਾ ਇਹੀ ਨੰਬਰ ਹੈ ਮੇਰਾ। ਤਾਂ ਕਹਿੰਦਾ ਗੂਗਲ ਨੰਬਰ ਹੈ। ਮੈਂ ਕਿਹਾ ਇਹੀ ਹੈ। ਤਾਂ ਉਹਨਾਂ ਨੇ ਇੱਦਾਂ ਪੈਸੇ ਪਾਏ, ਪੰਜ ਪੰਜ, ਪੰਜ ਇੱਕ ਹਾਂਜੀ, ਗੱਲਾਂ 'ਚ ਪਾ ਲਿਆ ਜੀ, ਮੈਂ ਕਨਫਿਊਜ਼ ਹੋ ਗਈ ਜੀ ਕੀ ਹੁਣ।
ਗੱਲਾਂ 'ਚ ਤੁਹਾਨੂੰ ਭਰਮਾ ਲਿਆ ਸੀ। ਬਿਲਕੁਲ ਬਿਲਕੁਲ, ਬੰਦਾ ਹੋ ਜਾਂਦਾ ਕਨਫਿਊਜ਼ ਜੀ।
ਹਾਂਜੀ।
ਤੇ ਕਿੰਨੇ ਕੁ ਪੈਸੇ ਜੇ ਤੁਸੀਂ ਗੁਆਂਢੀਆਂ ਦੇ ਘਰ ਗਏ ਹੋ, ਉਸ ਤੋਂ ਜਾ ਕੇ ਤੁਸੀਂ ਇਹ ਫਾਰਵਰਡ ਕੀਤੇ ਪੈਸੇ?
ਮੈਂ ਕਰਦੀ ਪਈ ਸੀ, ਮੇਰੇ ਕੋਲ ਸਰ ਹੁੰਦੇ ਨਹੀਂ ਪਏ ਸੀ, ਹੁੰਦੇ ਨਹੀਂ ਸੀ।
ਤੁਹਾਡੇ ਕੋਲ ਹੋ ਨਹੀਂ ਸੀਗੇ।
ਤਾਂ ਮੈਨੂੰ ਕਹਿੰਦੇ ਨਹੀਂ ਹੁਣੇ ਕਰੋ ਮੈਡਮ, ਹੁਣੇ ਕਰੋ।
ਓਕੇ।
ਮੈਂ ਕਿਹਾ ਸਰ ਮੈਨੂੰ ਨਹੀਂ ਆਉਂਦੇ ਪਏ ਕਰਨੇ, ਸੋਰੀ, ਮੈਂ ਤੁਹਾਨੂੰ ਕੱਲ੍ਹ ਕਰ ਦਾਂਗੀ।
ਬਿਲਕੁਲ।
ਤਾਂ ਫਿਰ ਮੈਂ ਕਿਹਾ ਚਲੋ, ਮੈਂ ਫਿਰ ਬੇਟੇ ਕੋਲ ਗਈ ਉਹਨਾਂ ਦੇ ਸਾਹਮਣੇ ਦੇ, ਤਾਂ ਉਹਨਾਂ ਨੂੰ ਕਿਹਾ ਤਾਂ ਉਹਨਾਂ ਨੇ ਕੀਤੇ।
ਅੱਛਾ, ਜਦੋਂ ਤੁਸੀਂ ਭੇਜੇ ਸਟਾਰਟਿੰਗ ਤੁਹਾਡੇ ਕਿੰਨੇ ਪੈਸੇ ਤੁਸੀਂ ਪਹਿਲਾਂ ਪਾਏ?
ਸਟਾਰਟਿੰਗ 600 ਕੁਛ ਰੁਪਏ ਪਾਏ ਸੀ।
ਤੁਸੀਂ ਪਹਿਲਾਂ ਵੱਡੀ ਰਕਮ ਪਾਉਂਦੇ ਸੀ 10,000 ਜਿੱਦਾਂ ਨਾ, ਉਹ ਨਹੀਂ ਗਏ।
ਹਾਂਜੀ, ਉਹ ਨਹੀਂ ਪਏ, ਨਹੀਂ ਗਏ।
ਫਿਰ ਤੁਸੀਂ ਕਿੰਨਾ ਪਾਇਆ?
ਫਿਰ ਛੇ, ਫਿਰ 5000 ਪਾਇਆ, ਪਤਾ ਨਹੀਂ, ਫਿਰ ਉਹ ਵੀ ਨਹੀਂ ਗਿਆ।
ਪੰਜ? ਹਾਂ, ਉਹ ਵੀ ਨਹੀਂ ਗਿਆ। ਓਕੇ ਓਕੇ, ਉਹ ਮੇਰੇ ਹਿਸਾਬ ਨਾਲ ਤੁਹਾਡੀ ਕਪੈਸਿਟੀ ਨਹੀਂ ਹੋਣੀ ਇੰਨੇ ਪੈਸੇ ਜਾਂਦੇ ਨਾ।
ਹਾਂਜੀ, ਇੰਨੇ ਪੈਸੇ ਨਹੀਂ ਜਾਂਦੇ।
ਉਹ ਵੀ ਤੁਹਾਨੂੰ ਪਰਮਾਤਮਾ ਵੱਲੋਂ ਤੁਹਾਨੂੰ ਮਹਾਰਾਜ ਨੇ ਬਚਾ ਲਿਆ, ਮੈਂ ਦੇਖਿਆ ਜਾਵੇ ਤੇ, ਹਨਾ ਜੀ, ਕਿਉਂਕਿ ਜੇ ਜ਼ਿਆਦਾ ਰਕਮ ਹੁੰਦੀ।
ਹਾਂਜੀ ਹਾਂਜੀ। ਉਹ ਸਗੋਂ ਮੈਨੂੰ ਉਹਨਾਂ ਦੇ ਬੇਟੇ ਨੇ ਵੀ ਕਿਹਾ, ਮੈਡਮ ਦੀਦੀ ਤੁਸੀਂ ਭਾਜੀ ਨੂੰ ਪੁੱਛ ਲਓ। ਮੈਂ ਕਿਹਾ ਨਹੀਂ, ਭਾਜੀ ਨੂੰ ਉਹ ਜਾਣਦੇ ਆ। ਤਾਂ ਹੁਣ ਮੈਨੂੰ ਸਰ ਪਤਾ ਨਹੀਂ ਸੀਗਾ ਜੀ ਇਹ ਗੱਲ ਹੋਈ ਹੈ।
ਜਾਂਦੇ ਆ। ਓਹੋ ਹੋ, ਬਿਲਕੁਲ ਬਿਲਕੁਲ ਬਿਲਕੁਲ, ਤੁਹਾਡੇ ਦਿਮਾਗ 'ਚ ਇਹੀ ਨਾ ਵੀ ਉਹ
ਤੇ ਜਦੋਂ ਮੈਂ ਆਈ ਉਹਨਾਂ ਦੇ ਘਰੋਂ, ਜਦੋਂ ਮੈਂ ਆਪਣਾ ਗੂਗਲ ਖੋਲ੍ਹ ਕੇ ਵੇਖਿਆ ਸੀ, ਗੂਗਲ ਗਏ ਸੀ ਤਾਂ 280 ਰੁਪਏ ਰਹਿ ਗਏ ਮੇਰੇ ਖਾਤੇ, ਸਾਰੇ ਨਿਕਲ ਗਏ ਸੀ।
ਬਾਕੀ ਸਾਰੇ ਨਿਕਲ ਗਏ। ਦੇਖ ਲਓ।
ਲਾਸਟ ਉਹਨਾਂ ਨੇ 300 ਕੁਛ ਰੁਪਇਆ ਕਿਹਾ ਸੀ ਮੈਨੂੰ ਵਾਪਸ ਭੇਜੋ, ਉਹ ਨਹੀਂ ਗਏ। ਉਹਨਾਂ ਨੇ ਕਿਹਾ, ਫਿਰ ਉਹ ਨਾਲ ਹੀ ਫੋਨ ਉਹਨੇ ਫਿਰ ਬੇਟੇ ਨੇ ਵੀ ਕਿਹਾ, ਕਹਿੰਦਾ ਕੋਈ ਨਹੀਂ, ਜਿਹੜੇ ਰਹਿੰਦੇ ਆ ਨਾ ਉਹ ਤੁਹਾਨੂੰ ਅਸੀਂ ਕੱਲ੍ਹ ਭੇਜ ਦੇ ਦਾਂਗੇ ਫੇਸ ਟੂ ਫੇਸ।
ਅੱਛਾ ਜੀ, ਟੋਟਲ 1500 ਰੁਪਏ ਚਲਾ ਗਿਆ ਤੁਹਾਡਾ।
ਹਾਂਜੀ, ਟੋਟਲ ਵਨ।
ਪਰ ਮੇਰੇ ਹਿਸਾਬ ਨਾਲ ਜੇ ਉਹ 'ਚ ਰਾਸ਼ੀ ਜ਼ਿਆਦਾ ਹੁੰਦੀ, ਜੇ ਤੁਹਾਡੇ ਕੋਲ ਪੈਸੇ ਉਹ 'ਚ ਜ਼ਿਆਦਾ ਉਸ ਅਕਾਊਂਟ 'ਚ ਹੁੰਦੇ ਤਾਂ ਮੇਰੇ ਹਿਸਾਬ ਨਾਲ ਵੱਧ ਚਲੇ ਜਾਣੇ ਸੀ, ਹੈ ਨਾ?
ਤੇ ਫਿਰ ਹਾਂਜੀ ਹਾਂਜੀ ਹਾਂਜੀ, ਚੱਲ ਜਾਣੇ ਸੀ ਵਾਧੂ ਸਰ।
ਉਹ ਤਾਂ ਕਿਸਮਤ ਤੁਹਾਡੀ, ਪਰਮਾਤਮਾ ਸਾਥ ਦੇ ਗਿਆ ਤੁਹਾਡਾ।
ਕਿਸਮਤ, ਬਸ ਬਸ।
ਉਹ ਮੋਬਾਈਲ ਤੁਹਾਡੇ ਕੋਲ ਹੋਣਾ ਉਹ ਵੀ, ਜਿਸ 'ਚ ਉਹਨਾਂ ਦੇ ਨੰਬਰ ਵਗੈਰਾ ਸੀ?
ਹਾਂਜੀ, ਹੈਗਾ।
ਦਿਖਾਈ ਬੇਟਾ ਜਰਾ। ਸੋ ਦੇਖੋ ਤੁਸੀਂ ਇਹ ਕਿਸ ਤਰੀਕੇ ਨਾਲ ਸ਼ਿਕਾਰ ਕਰਦੇ ਨੇ ਜੀ। ਸਭ ਤੋਂ ਵੱਡੀ ਗੱਲ ਇਹ ਆ, ਇਹ ਲੁਟੇਰੇ ਦੇਖੋ ਤੁਸੀਂ ਭੋਲੇ ਭਾਲੇ ਲੋਕਾਂ ਨੂੰ ਖਾਸ ਕਰਕੇ ਜਿਹੜਾ ਆਪਣਾ ਸ਼ਿਕਾਰ ਬਣਾਉਂਦੇ ਨੇ। ਪਰ ਦੇਖੋ ਇਹਨਾਂ ਨੇ ਜਦੋਜਹਿਦ ਬੜੀ ਕੀਤੀ ਆ। ਇਹਨਾਂ ਨੇ ਉਹਨਾਂ ਨੂੰ ਵਾਰ-ਵਾਰ ਕਿਹਾ ਕਿ ਮੈਂ ਆਪਣੇ ਪਤੀ ਨਾਲ ਗੱਲ ਕਰਦੀ ਹਾਂ, ਪਰ ਉਹ ਗੱਲਾਂ ਨਾਲ ਇੱਦਾਂ ਭਰਮਾ ਲੈਂਦੇ ਸੀ ਵੀ ਉਹ ਗੱਲ ਕਰਨ ਦਾ ਮੌਕਾ ਹੀ ਨਹੀਂ ਸੀ ਦਿੰਦੇ ਜੀ। ਸੋ ਇਹ ਦੇਖੋ ਤੁਸੀਂ, ਇਹ ਦਿਖਾਓ ਜੀ, ਇਹ WhatsApp number ਹੈ ਜੀ, ਜਿਸ ਨੰਬਰ ਤੋਂ ਉਹਨਾਂ ਨੇ ਆਪਣਾ ਸਕੈਨਰ ਵੀ ਇਹਨਾਂ ਨੂੰ ਪਾਇਆ ਔਰ ਕਹਿ ਰਹੇ ਸੀ ਕਿ ਇੱਥੇ ਤੁਸੀਂ ਪੈਸੇ ਸਾਡੇ ਜਿਹੜੇ ਆ ਵਾਪਸ ਪਾ ਦਿਓ, 20,000 ਰੁਪਇਆ ਤੁਹਾਨੂੰ ਆ ਗਿਆ ਵਾ ਗਲਤੀ ਨਾਲ, 7,000 ਤੁਹਾਨੂੰ ਪਾਉਣਾ ਸੀ, 20,000 ਤੁਹਾਨੂੰ ਆ ਗਿਆ ਵਾ, ਸਾਨੂੰ ਪੈਸੇ ਵਾਪਸ ਕਰ ਦਿਓ। ਸੋ ਇਹ ਦੇਖੋ, ਇੱਥੇ ਪਹਿਲੇ ਫੋਟੋ ਵੀ ਲੱਗੀ ਸੀ WhatsApp 'ਤੇ ਜੀ?
ਸਰ ਨਹੀਂ, ਇੱਦਾਂ ਹੀ ਸੀ।
ਤੇ ਇਹਨਾਂ ਨੇ ਇੱਥੋਂ ਕੀ ਤੁਸੀਂ ਕਹਿ ਰਹੇ ਸੀ ਨਾ, ਉਹਨਾਂ ਮਿਟਾ ਲਿਆ ਸਭ ਕੁਝ ਆਪਣਾ ਨੰਬਰ ਨੰਬਰ?
ਮਤਲਬ ਉਹਨਾਂ ਨੇ ਜਿਹੜੇ ਆਪਣਾ ਸਕੈਨਰ ਭੇਜਿਆ ਸੀ ਨਾ, ਉਹਨਾਂ ਨੇ ਆਪਣਾ ਵਾਪਸ ਖਿੱਚ ਲਿਆ ਸੀ।
ਓਕੇ ਓਕੇ ਓਕੇ, ਯਾਨੀ ਕਿ ਉਹ ਡਿਲੀਟ ਕਰਤਾ ਜੀ ਜਿੰਨਾ ਵੀ, ਹਨਾ, ਸ਼ੋਅ ਹੀ ਨਾ ਹੋਵੇ ਇਹਨਾਂ ਕੋਲ।
ਡਿਲੀਟ ਕਰਤਾ ਨਾ, ਮਤਲਬ ਕਿ ਇਹਨਾਂ ਕੋਲ ਸ਼ੋਅ ਨਾ ਹੋਵੇ।
ਦੇਖੋ ਜਿਹੜਾ ਅਕਾਊਂਟ ਨੰਬਰ ਭੇਜਿਆ ਜਾਂ ਜਿਹੜਾ ਉਹਨਾਂ ਨੇ ਆਪਣਾ ਸਕੈਨਰ ਭੇਜਿਆ ਸੀ।
ਮੈਨੂੰ ਸਰ ਚਲਾਉਣਾ ਨਹੀਂ ਨਾ ਜਿਹੜਾ ਆਉਂਦਾ ਸੀ, ਉਹਨਾਂ ਨੇ ਆਪਸ਼ਨ ਬਣਾ ਕੇ ਵੀ ਭੇਜਿਆ, ਇੱਥੇ ਕਲਿੱਕ ਕਰੋ।
ਅੱਛਾ ਜੀ, ਦੇਖੋ ਤੁਸੀਂ ਮਤਲਬ ਵੀ ਤਾਂ
ਹਾਂਜੀ। ਮੈਂ ਘੱਟ ਚਲਾਉਂਦੀ ਨਾ, ਬੇਟਾ ਹੀ ਚਲਾਉਂਦਾ, ਮੈਂ ਨਹੀਂ ਚਲਾਉਂਦੀ ਹੈਗੀ ਸਰ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਮਤਲਬ ਵੀ ਤੁਹਾਨੂੰ ਗਾਈਡ ਕੀਤਾ ਪੂਰਾ।
ਹਾਂਜੀ, ਪੂਰਾ ਗਾਈਡ ਕੀਤਾ ਜੀ, ਇਸ ਤਰ੍ਹਾਂ ਇਸ ਤਰ੍ਹਾਂ ਮੈਡਮ ਚਲਾਓ।
ਅੱਛਾ ਜੀ, ਤੁਸੀਂ ਦੇਖੋ ਕਿੰਨਾ ਉਹਨਾਂ ਦਾ ਦਿਮਾਗ ਹੁੰਦਾ ਜੀ। ਇਹ ਬੜੇ ਸ਼ੈਤਾਨ ਬੰਦੇ ਹੁੰਦੇ ਆ, ਬੜੇ ਤਰੀਕੇ ਨਾਲ ਮਤਲਬ ਵੀ ਇਹ ਬੰਦੇ ਨੂੰ ਗੁੰਮਰਾਹ ਕਰਦੇ ਆ। ਔਰ ਇਹਨਾਂ 'ਚ ਕਾਫੀ ਇਹਨਾਂ ਦੀ ਚੀਜ਼ਾਂ ਹੈਗੀਆਂ ਵੀ ਜਿਹੜੀ ਅਸੀਂ ਵਿੱਚ ਸ਼ੋਅ ਕਰਾਂਗੇ, ਵੀਡੀਓ ਵਿੱਚ ਦਿਖਾਵਾਂਗੇ ਤੁਹਾਨੂੰ, ਉਹਨਾਂ ਦੇ ਨੰਬਰ ਵੀ ਸ਼ੋਅ ਕਰਾਂਗੇ। ਔਰ ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਜ਼ਰੂਰ ਧਿਆਨ ਦਿੱਤਾ ਜਾਵੇ, ਇੱਦਾਂ ਦੇ ਕੇਸਿਸ ਜਿਹੜੇ ਹੁੰਦੇ ਆ ਨਾ ਜੀ, ਇਹਨਾਂ ਨੂੰ ਗਹਿਰਾਈ ਨਾਲ ਜਾਂਚ ਕੀਤੀ ਜਾਵੇ ਔਰ ਇਹ ਲੁਟੇਰੇ ਜਿਹੜੇ ਇਹਨਾਂ ਨੂੰ ਨੱਥ ਪਾਉਣੀ ਜ਼ਰੂਰੀ ਹੈ। ਕਿਉਂ ਭਾਜੀ? ਕਿਉਂਕਿ ਇਹ ਹੱਦ ਤੋਂ ਵੱਧ ਕਰਨ ਲੱਗ ਪਏ ਆ ਜੀ।
ਬਿਲਕੁਲ ਜੀ, ਬਹੁਤ ਜ਼ਿਆਦਾ, ਬਹੁਤ ਬਹੁਤ ਜ਼ਰੂਰੀ ਹੈ ਨੱਥ ਪਾਉਣੀ ਉਹਨਾਂ ਨੂੰ।
ਇਹ ਹਾਂਜੀ ਤੇ ਤਕਰੀਬਨ ਭਾਜੀ ਰੋਜ਼ ਹੀ ਕਿਸੇ ਨਾ ਕਿਸੇ ਨੂੰ ਸ਼ਿਕਾਰ ਬਣਾ ਹਾਂ, ਕੀ ਮੰਗ ਕਰਦੇ ਹੋ, ਕੀ ਹੋਣਾ ਚਾਹੀਦਾ?
ਕਿਸੇ ਨੂੰ ਕਿਸੇ ਨੂੰ ਸ਼ਿਕਾਰ ਬਣਾ ਹੀ ਲੈਂਦੇ ਆ। ਬਸ ਐਸਐਸਪੀ ਸਾਹਿਬ ਨੂੰ ਇਹ ਰਿਕੁਐਸਟ ਹੈ ਵੀ ਜਰਾ ਥੋੜ੍ਹਾ ਜਿਹਾ ਕੱਸ ਕੇ ਰੱਖੋ ਇਹਨਾਂ ਨੂੰ, ਕਿ ਜਿਹੜੇ ਇਹ ਚੋਰ ਹੈਗੇ ਆ, ਇਹਨਾਂ ਨੂੰ ਥੋੜ੍ਹਾ ਬੰਦ ਕਰੋ।
ਬਿਲਕੁਲ, ਬਿਲਕੁਲ। ਸੋ ਦੇਖੋ, ਨਿੱਤ ਕਿਸੇ ਨਾ ਕਿਸੇ ਨੂੰ ਇਹਨਾਂ ਨੇ ਆਪਣਾ ਸ਼ਿਕਾਰ ਬਣਾਇਆ ਹੁੰਦਾ ਜੀ। ਸੋ ਅਸੀਂ ਵੀ ਐਸਐਸਪੀ ਗੁਰਦਾਸਪੁਰ ਨੂੰ ਬੇਨਤੀ ਕਰਾਂਗੇ ਵੀ ਖਾਸ ਕਰਕੇ ਜਿਹੜਾ ਜੀ ਇਹ ਗੁੰਮਰਾਹ ਕਰਦੇ ਆ, ਗੱਲਾਂ 'ਚ ਲੈ ਲੈਂਦੇ, ਜਿੱਦਾਂ ਇਹ ਮੈਡਮ ਨੂੰ ਇਹਨਾਂ ਨੇ ਗੱਲਾਂ 'ਚ ਲਿਆ ਜੀ। ਪਹਿਲਾਂ ਇਹਨਾਂ ਨੇ ਗੁੰਮਰਾਹ ਕਰਕੇ ਗੱਲਾਂ 'ਚ ਲੈ ਕੇ ਉਸ ਤੋਂ ਬਾਅਦ ਜਿਹੜਾ ਇਹਨਾਂ ਦੇ ਅਕਾਊਂਟ 'ਚ ਕਹਿੰਦੇ ਤੁਹਾਡੇ ਅਕਾਊਂਟ 'ਚ ਅਸੀਂ ਪੈਸੇ ਪਾਤੇ ਆ ਜੀ, ਜਦ ਕਿ ਪੈਸਾ ਕੋਈ ਨਹੀਂ ਸੀ ਪਾਇਆ। ਨਕਲੀ ਮੈਸੇਜ, ਮੈਡਮ, ਨਕਲੀ ਮੈਸੇਜ ਤੁਹਾਨੂੰ ਕੀਤਾ ਨਾ?
ਹਾਂਜੀ ਸਰ।
ਜਾਅਲੀ ਮੈਸੇਜ ਕਰਕੇ ਇਹਨਾਂ ਨੂੰ ਸ਼ੋਅ ਕਰਾਤਾ ਵੀ ਇਹ ਤੁਹਾਨੂੰ ਜੀ, ਇਹ ਤੁਹਾਡਾ ਮੈਸੇਜ ਹੈ, ਤੁਹਾਡੇ ਅਕਾਊਂਟ 'ਚ ਪੈਸੇ ਆ ਗਏ ਆ ਜੀ।
ਇਹ ਦੇਖੋ ਸਰ ਮੈਸੇਜ।
ਹਾਂਜੀ।
ਹਾਂ।
ਇਹ ਵਾਲਾ ਜੀ?
ਹਾਂ, ਇਹ 20,000 ਦਾ, ਫਿਰ ਇਹ 5000 ਦਾ।
ਅਸੀਂ ਜ਼ਰੂਰ ਦਿਖਾਉਂਦੇ ਕੈਮਰੇ 'ਚ, ਦੇਖੋ ਜੀ। ਇਹ ਦੇਖੋ ਤੁਸੀਂ, ਇਹ 5000 ਦਾ ਜੀ, 5000 ਦਾ ਪਹਿਲੇ, ਇਹ ਫਿਰ 20,000 ਦਾ। ਇਹ 20,000 ਦਾ ਪੂਰਾ ਮੈਸੇਜ ਬਣਾ ਕੇ ਉਹ ਪਾਇਆ ਉਹਨਾਂ ਨੇ ਵੀ 20,000 ਤੁਹਾਡੇ ਅਕਾਊਂਟ 'ਚ ਪੈ ਗਿਆ ਵਾ ਜੀ। ਔਰ ਚੰਗਾ ਭਲਾ ਬੰਦਾ ਦੇਖੋ ਤੁਸੀਂ ਤੇ ਯਕੀਨ ਕਰੇਗਾ, ਵਿਸ਼ਵਾਸ ਕਰੇਗਾ। ਸੋ ਇੱਕ ਦੁਬਾਰਾ ਦਿਖਾਓ ਜੀ। ਅਸੀਂ ਬੇਨਤੀ ਜ਼ਰੂਰ ਕਰਾਂਗੇ ਵੀ ਇੱਦਾਂ ਦਾ ਜੇਕਰ ਤੁਹਾਨੂੰ ਵੀ ਕੋਈ ਮੈਸੇਜ ਆਉਂਦਾ ਵਾ, ਤੁਸੀਂ ਦੇਖੋ ਸੇਮ ਟੂ ਸੇਮ ਜਿੱਦਾਂ ਬੈਂਕ ਭੇਜਦੀ ਹੈ ਨਾ ਤੁਹਾਨੂੰ, ਉੱਦਾਂ ਦਾ ਮੈਸੇਜ ਇਹ ਬਣਾ ਦਿੰਦੇ ਇਹ ਲੋਕ। ਸੋ ਤੁਸੀਂ ਇਹਨਾਂ ਲੁਟੇਰਿਆਂ ਦੇ ਸ਼ਿਕਾਰ ਨਾ ਹੋਇਓ। ਤੁਸੀਂ ਪਹਿਲੇ ਜਾ ਕੇ ਜੀ ਆਪਣੇ ਜਾਂ ਤੇ ਪਰਿਵਾਰਕ ਮੈਂਬਰ ਨਾਲ ਗੱਲ ਕਰੋ ਜਿਹਦਾ ਨਾਂ ਲੈ ਰਹੇ ਆ, ਤੇ ਜਾਂ ਬੈਂਕ ਤੋਂ ਪਤਾ ਕਰੋ ਜਾ ਕੇ। ਉਸ ਤੋਂ ਬਾਅਦ ਹੀ ਜਿਹੜਾ ਵਾ ਜੀ ਇਹਨਾਂ ਲੋਕਾਂ ਤੇ ਯਕੀਨ ਕਰੋ। ਔਰ ਆਪਣਾ ਗੂਗਲ, ਜਿਹੜਾ ਤੁਹਾਡਾ ਗੂਗਲ ਅਕਾਊਂਟ ਆ, ਉਹਨੂੰ ਵੀ ਚੈੱਕ ਕਰੋ ਕਿ ਉਹ 'ਚ ਅਮਾਊਂਟ ਆਈ ਕਿ ਨਹੀਂ ਆਈ। ਤੁਸੀਂ ਮੇਰੇ ਹਿਸਾਬ ਨਾਲ ਮੈਡਮ ਨਹੀਂ ਚੈੱਕ ਕੀਤੀ ਆਪਣੇ ਗੂਗਲ ਦੀ ਅਮਾਊਂਟ?
ਮੈਂ ਬਾਅਦ ਚ ਦੇਖਿਆ ਨਾ ਆ ਕੇ।
ਜਦੋਂ ਸਾਰਾ ਕੰਮ ਹੋ ਗਿਆ?
ਹਾਂ, ਸਾਰਾ ਕੰਮ ਹੋ ਗਿਆ।
ਉਸ ਤੋਂ ਬਾਅਦ ਦੇਖਿਆ ਆਪਣਾ ਅਕਾਊਂਟ?
ਹਾਂਜੀ, ਮੈਂ ਆ ਕੇ ਦੇਖਿਆ, ਫਿਰ ਮੈਂ ਉਹਨਾਂ ਨੂੰ ਪਹਿਲਾਂ ਦੇਖਿਆ, ਫਿਰ ਮੈਂ ਉਹਨਾਂ ਨੂੰ ਕਾਲ ਕੀਤੀ, ਉਹਨਾਂ ਨੇ ਕਾਲ ਨਹੀਂ ਚੁੱਕੀ।
ਉਹ ਮੇਰੇ ਹਿਸਾਬ ਨਾਲ ਤੁਹਾਨੂੰ ਸ਼ੱਕ ਹੋਇਆ ਹੋਣਾ ਬਾਅਦ ਚ।
ਫਿਰ ਮਨ 'ਚ ਹੋਇਆ ਜੀ, ਮੇਰੇ ਇੰਨੇ ਪੈਸੇ ਸੀ ਤੇ ਮੇਰੇ ਇੰਨੇ ਰਹਿ ਗਏ ਆ, ਕੀ ਲੱਗਾ ਜੀ, ਹਾਂ, ਇਹ ਹੋ ਗਿਆ ਕੰਮ।
ਤੁਹਾਨੂੰ ਮੈਸੇਜ ਆ ਗਿਆ ਹੋਣਾ? ਦੇਖ ਲਓ ਤੁਸੀਂ, ਇਹਨਾਂ ਨੂੰ ਵਿਚਾਰਿਆਂ ਨੂੰ ਵੀ ਬਾਅਦ 'ਚ ਪਤਾ ਲੱਗਾ ਵਾ, ਕਿਉਂਕਿ ਪਹਿਲਾਂ ਸਾਰਾ ਕੰਮ ਹੋ ਗਿਆ ਦਾ ਸੀ। ਜਦੋਂ ਸਾਰਾ ਕੁਝ ਹੋ ਗਿਆ, ਉਸ ਤੋਂ ਬਾਅਦ ਇਹਨਾਂ ਦੇ ਮਨ 'ਚ ਡਾਊਟ ਆਇਆ ਵੀ ਸ਼ਾਇਦ ਮੇਰੇ ਨਾਲ ਠੱਗੀ ਨਾ ਵੱਜ ਗਈ ਹੋਏ। ਔਰ ਇਹ ਫਿਰ ਜਦੋਂ ਉਹਨਾਂ ਨੇ ਦੇਖਿਆ, ਇਹਨਾਂ ਦੇ ਅਕਾਊਂਟ 'ਚ ਪੈਸੇ ਕੋਈ ਨਹੀਂ ਸੀ ਆਇਆ। ਜੇਕਰ ਕੋਈ ਪੈਸਾ ਆਇਆ ਹੁੰਦਾ ਤਾਂ ਪੈਸਾ ਫਾਰਵਰਡ ਹੁੰਦਾ ਨਾ ਜੀ। ਸੋ ਕੁੱਲ ਮਿਲਾ ਕੇ ਜਿਹੜਾ ਵੀ ਇਹ ਠੱਗਾਂ ਨੇ ਅੱਜ ਇੱਕ ਫਿਰ ਪਰਿਵਾਰ ਨੂੰ ਸ਼ਿਕਾਰ ਬਣਾਇਆ ਵਾ। ਸੋ ਅਸੀਂ ਤੇ ਬੇਨਤੀ ਕਰਾਂਗੇ ਵੀ ਪ੍ਰਸ਼ਾਸਨ ਧਿਆਨ ਦੇਵੇ, ਕਿਉਂਕਿ ਇੱਦਾਂ ਦੇ ਕੇਸ ਜਿਹੜੇ ਆ ਰੋਜ਼ ਸਾਡੇ ਗੁਰਦਾਸਪੁਰ 'ਚ ਡੇਲੀ ਹੋ ਰਹੇ ਆ। ਸੋ ਐਸਐਸਪੀ ਗੁਰਦਾਸਪੁਰ ਨੂੰ ਖਾਸ ਕਰਕੇ ਬੇਨਤੀ ਕਰਾਂਗੇ ਵੀ ਇਹਨਾਂ ਕੇਸਾਂ ਵੱਲ ਧਿਆਨ ਦਿੱਤਾ ਜਾਵੇ। ਕਿਉਂ ਬਜ਼ੁਰਗੋ, ਜ਼ਰੂਰੀ ਹੈ ਨਾ ਭਾਈ, ਸਮੇਂ ਦੀ ਲੋੜ ਹੈ ਨਾ। ਹਾਂ, ਕਿਉਂਕਿ ਇਹ ਲਗਾਤਾਰ ਇਹ ਇੱਦਾਂ ਦੇ ਕੰਮ ਕਰ ਰਹੇ ਆ ਔਰ ਕਈ ਪਰਿਵਾਰਾਂ ਨੂੰ ਆਪਣਾ ਸ਼ਿਕਾਰ ਬਣਾਉਂਦੇ ਆ ਜੀ। ਸੋ ਸਾਨੂੰ ਉਮੀਦ ਵੀ ਹੈ ਕਿ ਪ੍ਰਸ਼ਾਸਨ ਧਿਆਨ ਦੇਗਾ ਔਰ ਇਸ ਕੇਸ ਵਿੱਚ ਜਿਹੜਾ ਵਾ ਜੀ ਗਹਿਰਾਈ ਨਾਲ ਇਹਦੀ ਜਾਂਚ ਕਰਕੇ ਇਹਨਾਂ ਦੋਸ਼ੀਆਂ ਨੂੰ ਕਾਬੂ ਕੀਤਾ ਜਾਏਗਾ। ਸੋ ਗੁਰਦਾਸਪੁਰ ਤੋਂ ਵਿਜੇ ਸ਼ਰਮਾ ਦੇ ਨਾਲ ਰਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।